ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ Harjot Kaur ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਪੰਜਾਬ ਦੇ ਵਿੱਚ ਇੱਕ IG ਪੱਧਰ ਦੇ ਅਫਸਰ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ, ਸੈਲਫ ਗੋਲੀਕਾਂਡ ਵਾਪਰਿਆ ਇੱਕ IG ਦੇ ਨਾਲ। ਚਰਚਾਵਾਂ ਇਹ ਨੇ ਕਿ ਮੋਟੇ ਮੁਨਾਫੇ ਦੀ ਉਮੀਦ ਵਿੱਚ ਸੀਗੇ IG, ਜਿਸ ਕਰਕੇ ਉਹ ਠੱਗੀ ਦਾ ਸ਼ਿਕਾਰ ਹੋ ਗਏ ਨੇ ਔਰ ਸਾਈਬਰ ਫਰਾਡ ਦਾ ਸ਼ਿਕਾਰ ਹੋ ਗਏ ਨੇ ਉਹ। ਸੋ IG ਦੇ ਨਾਲ ਜੋ ਕੁਝ ਵੀ ਇਹ ਵਾਪਰਿਆ, ਇਸ ਉੱਪਰ ਪੂਰੀ ਜਾਣਕਾਰੀ ਜੋ ਹੈ ਜ਼ਰੂਰ ਸਾਂਝੀ ਕਰਨਾ, ਪਰਤ ਦਰ ਪਰਤ ਜਿਹੜਾ ਵਿਸ਼ਲੇਸ਼ਣ ਸਾਂਝਾ ਕਰਨਾ, ਤਾਂ ਕਿ ਦੂਜੇ ਲੋਕ ਵੀ ਇਸ ਤਰ੍ਹਾਂ ਦੀ ਘਟਨਾ ਤੋਂ ਜਾਗਰੂਕ ਹੋ ਸਕਣ ਤੇ ਹੋਰ ਕਿਸੇ ਨਾਲ ਅਜਿਹਾ ਸਾਈਬਰ ਫਰਾਡ ਨਾ ਹੋਵੇ।
ਦੇਖੋ, ਪਟਿਆਲਾ ਦੇ ਵਿੱਚ ਸਾਬਕਾ IG, ਰਿਟਾਇਰ ਹੋ ਚੁੱਕੇ ਸੀ IG ਅਮਰ ਸਿੰਘ ਚਾਹਲ। ਸੋ ਉਹਨਾਂ ਦੇ ਮਾਮਲੇ 'ਚ ਕੱਲ ਖਬਰ ਆਈ ਕਿ ਅਮਰ ਸਿੰਘ ਚਾਹਲ ਉਹਨਾਂ ਨੇ ਆਪਣੇ ਘਰ ਦੇ ਵਿੱਚ ਖੁਦ ਦੇ ਉੱਤੇ ਆਪਣੇ ਸੁਰੱਖਿਆ ਮੁਲਾਜ਼ਮ ਦੇ ਹਥਿਆਰ ਦੇ ਨਾਲ ਆਪਣੇ ਆਪ ਤੇ ਗੋਲੀ ਚਲਾਈ। ਇਹ ਖਬਰ ਆਈ ਮੀਡੀਆ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਔਰ ਤੁਰੰਤ ਉਹਨਾਂ ਨੂੰ ਹਸਪਤਾਲ ਦੇ ਵਿੱਚ ਲਿਜਾਂਦਾ ਗਿਆ। ਉੱਥੇ ਪਾਰਕ ਹਸਪਤਾਲ ਹੈ ਪਟਿਆਲੇ 'ਚ, ਉੱਥੇ ਲੈ ਕੇ ਗਏ ਤੇ ਫਿਰ ਇਹ ਖਬਰਾਂ ਆਈਆਂ ਕਿ ਉਹਨਾਂ ਦੀ ਸਰਜਰੀ ਹੋ ਗਈ ਹੈ ਤੇ ਜਿਹੜੀ ਗੋਲੀ ਹੈ ਉਹ ਉਹਨਾਂ ਦੇ ਢਿੱਡ ਦੇ ਖੇਤਰ 'ਚ ਵੱਜੀ, ਸੋ ਬਚਾਅ ਹੋ ਗਿਆ, ਦਿਲ ਵਾਲੇ ਪਾਸੇ ਨਹੀਂ ਸੀ। ਸੋ ਹਾਲਾਂਕਿ ਉਹਨਾਂ ਨੂੰ ਠੀਕ ਹੋਣ ਨੂੰ, ਮੁਕੰਮਲ ਤੌਰ ਤੇ ਠੀਕ ਹੋਣ ਨੂੰ ਵਕਤ ਲੱਗੇਗਾ, ਪਰ ਉਹਨਾਂ ਦੀ ਜਾਨ ਬਚ ਗਈ ਹੈ। ਇਹ ਪਰਿਵਾਰ ਦੇ ਲਈ ਇੱਕ ਰਿਲੀਫ ਵਾਲੀ ਖਬਰ ਹੈ। ਪਰ IG ਅਮਰ ਸਿੰਘ ਚਾਹਲ ਜਿਹੜਾ ਉਹਨਾਂ ਨੇ ਸੈਲਫ ਗੋਲੀਕਾਂਡ ਕੀਤਾ ਜਾਂ ਸੁਸਾਈਡ ਦਾ ਅਟੈਂਪਟ ਕੀਤਾ, ਇਹਦੇ ਪਿੱਛੇ ਕਾਰਨ ਕੀ ਹੈ? ਅਸਲ 'ਚ ਰਿਟਾਇਰ ਸੀ, ਕਿਤੇ ਨਾ ਕਿਤੇ ਉਹਨਾਂ ਦੀ ਕੋਸ਼ਿਸ਼ ਸੀ ਕਿ ਜਿੰਨਾ ਕੁ ਵੀ ਪੈਸਾ ਹੈ ਉਹਨੂੰ ਵੱਧ ਕਿਵੇਂ ਕੀਤਾ ਜਾਵੇ। ਹਰ ਕੋਈ ਜਿਹੜਾ ਉਹਦੇ ਕੋਲੇ ਪੈਸਾ ਹੈ ਉਹਨੂੰ ਕਿਤੇ ਨਾ ਕਿਤੇ ਵਰਤਣਾ ਚਾਹੁੰਦਾ ਹੈ ਕਿ ਇੱਕ ਲੱਖ ਨੂੰ ਦੋ ਲੱਖ ਕਿਵੇਂ ਬਣਾ ਲਈਏ, ਇੱਕ ਕਰੋੜ ਨੂੰ ਦੋ ਕਰੋੜ ਕਿਵੇਂ ਬਣਾ ਲਈਏ। ਕਿਉਂਕਿ ਜਿਹੜੇ ਅੰਕੜੇ ਆਏ ਨੇ IG ਸਾਹਿਬ ਦੇ, IG ਸਾਹਿਬ ਬਾਰੇ ਉਹਨਾਂ ਨੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਨੇ ਅਕਾਊਂਟਾਂ ਚੋਂ ਪੈਸੇ ਟ੍ਰਾਂਸਫਰ ਕਿੱਥੇ ਕੀਤੇ, ਕਿੱਥੇ ਪੈਸੇ ਟ੍ਰਾਂਸਫਰ ਕੀਤੇ, ਮੈਂ ਵੀ ਦੱਸਦਾ। ਪਹਿਲਾਂ ਇਹ ਅਸੀਂ ਜਾਣ ਲਈਏ ਕਿ IG ਅਮਰ ਸਿੰਘ ਚਾਹਲ ਉਹਨਾਂ ਨੂੰ ਉਹਨਾਂ ਨੂੰ ਇਹ ਭਰੋਸਾ ਹੋ ਗਿਆ ਕਿ ਇੱਕ WhatsApp group ਦੇ ਵਿੱਚ ਉਹਨਾਂ ਨੇ ਇੱਕ ਐਪਲੀਕੇਸ਼ਨ ਦੇਖੀ, WhatsApp group 'ਚ ਇੱਕ ਐਪਲੀਕੇਸ਼ਨ ਦੇਖੀ। ਅੱਜ ਕੱਲ ਐਪਲੀਕੇਸ਼ਨਾਂ ਦੇ ਜ਼ਰੀਏ ਕਈ ਲੋਕ ਆਨਲਾਈਨ ਟ੍ਰੇਡਿੰਗ ਦੇ ਟਿਪਸ ਦਿੰਦੇ ਨੇ, ਮਿਊਚੁਅਲ ਫੰਡ 'ਚ ਪੈਸੇ ਕਿਵੇਂ ਲਾਉਣੇ, ਸ਼ੇਅਰ ਮਾਰਕੀਟ 'ਚ ਪੈਸੇ ਕਿਵੇਂ ਲਾਉਣੇ ਆ। ਇਹ ਗਰੁੱਪਾਂ ਦੇ ਵਿੱਚ ਕੋਈ ਇਸ ਤਰੀਕੇ ਦੇ ਉਹਨਾਂ ਨੂੰ ਗਰੁੱਪ 'ਚ ਸ਼ਾਮਲ ਹੋ ਗਏ ਉਹ ਇਸ ਤਰ੍ਹਾਂ ਦੇ, ਜਿਹਦੇ ਵਿੱਚ ਇਹ ਦੱਸਿਆ ਜਾਂਦਾ ਸੀ ਕਿ ਆਨਲਾਈਨ ਟ੍ਰੇਡਿੰਗ ਕਿਵੇਂ ਹੋਣੀ ਹੈ, ਸ਼ੇਅਰ ਮਾਰਕੀਟ 'ਚ ਪ੍ਰੋਫਿਟ, ਮਿਊਚੁਅਲ ਫੰਡ, ਆਈਪੀਓ 'ਚ ਪੈਸੇ ਕਿਵੇਂ ਇਨਵੈਸਟ ਕਰਨੇ ਨੇ ਤੇ ਉਹ ਪੈਸੇ ਕਿਵੇਂ ਪ੍ਰੋਫਿਟ ਹੋਣਾ। ਉਹ ਨਾਮ ਦੱਸਦੇ ਨੇ ਇੱਕ ਕੰਪਨੀ ਦਾ, ਵੈਲਥ ਇਕੁਇਟੀ ਐਡਵਾਈਜ਼ਰ। ਇਹ ਦੱਸਿਆ ਉਸ ਗਰੁੱਪ ਦੇ ਉਸ ਗਰੁੱਪ ਦੇ ਵਿੱਚ ਇੱਕ ਵਿਅਕਤੀ ਜਿਹੜਾ ਗਰੁੱਪ ਦਾ ਮੁਖੀ ਸੀ, ਉਹ ਆਪਣੇ ਆਪ ਨੂੰ ਸੀਈਓ ਉਹਨੇ ਲਿਖਿਆ ਹੋਇਆ ਸੀ। ਹੁਣ ਪਤਾ ਨਹੀਂ ਕਿ ਉਹ ਸਹੀ ਸੀ ਜਾਂ ਗਲਤ ਸੀ। ਆਈਜੀ ਅਮਰ ਸਿੰਘ ਚਾਹਲ ਉਹਨਾਂ ਦਾ ਦਾਅਵਾ ਹੈ, ਉਹਨਾਂ ਨੇ ਸੁਸਾਈਡ ਨੋਟ ਵੀ ਲਿਖਤਾ, ਕਿਉਂਕਿ ਜਦੋਂ ਉਹਨਾਂ ਨੂੰ ਪਤਾ ਸੀ ਵੀ ਮੈਂ ਆਪਣੇ ਤੇ ਗੋਲੀ ਮਾਰ ਲੈਣੀ ਹੈ ਤੇ ਜੇ ਮੈਂ ਨਾ ਬਚਿਆ, ਉਹਨਾਂ ਨੇ ਸੁਸਾਈਡ ਨੋਟ ਲਿਖਤਾ ਪ੍ਰਧਾਨ ਮੰਤਰੀ ਦੇ ਨਾਂ, ਫਾਈਨਾਂਸ ਮਿਨਿਸਟਰ ਦੇ ਨਾਂ, ਗ੍ਰਹਿ ਮੰਤਰੀ ਦੇ ਨਾਂ, ਦੇਸ਼ ਦੇ ਪੰਜਾਬ ਦੇ ਮੁੱਖ ਮੰਤਰੀ ਦੇ ਨਾਂ ਔਰ ਪੰਜਾਬ ਦੇ ਡੀਜੀਪੀ ਦੇ ਨਾਂ। ਔਰ ਉਹਨਾਂ ਨੇ ਸੁਸਾਈਡ ਨੋਟ ਦੇ ਉੱਪਰ ਲਿਖਿਆ ਐਮਰਜੈਂਸੀ ਐਂਡ ਅਰਜੈਂਟ। ਤੇ ਉਹਨਾਂ ਨੇ ਸੁਸਾਈਡ ਨੋਟ 'ਚ ਦੱਸਿਆ ਕਿ ਇੱਕ ਵੈਲਥ ਇਕੁਇਟੀ ਗਰੁੱਪ ਹੈ, ਇੱਕ WhatsApp group ਸੀ, ਉਹਦੇ 'ਚ ਆਹ ਬੰਦਾ ਮੁਖੀ ਸੀ ਉਹਦਾ, ਇਹਨਾਂ ਦੀ ਐਪਲੀਕੇਸ਼ਨ ਸੀ ਜਿਹਦੇ ਜ਼ਰੀਏ ਇਹ ਲੋਕਾਂ ਤੋਂ ਇਨਵੈਸਟਮੈਂਟ ਕਰਾਉਂਦੇ ਸੀ ਔਰ ਗਰੁੱਪ 'ਚ ਪ੍ਰਚਾਰ ਕਰਦੇ ਸੀ ਵੀ ਅਸੀਂ ਇਨਵੈਸਟਮੈਂਟ ਕੀਤੀ, ਬਹੁਤ ਫਾਇਦਾ ਹੋਇਆ। ਤੇ ਜਦੋਂ ਇਸ ਐਪਲੀਕੇਸ਼ਨ ਦੇ ਜ਼ਰੀਏ ਲੋਕ ਇਨਵੈਸਟਮੈਂਟ ਕਰਨ ਲੱਗ ਜਾਂਦੇ ਸੀ ਤੇ ਫਿਰ ਅਮਰ ਸਿੰਘ ਚਾਹਲ ਕਹਿੰਦੇ ਵੀ ਮੇਰੇ ਨਾਲ ਠੱਗੀ ਹੋਈ। ਕਿਵੇਂ ਹੋਈ? ਕੀਤਾ ਕੀ ਅਮਰ ਸਿੰਘ ਚਾਹਲ ਨੇ? ਅਮਰ ਸਿੰਘ ਚਾਹਲ ਕਹਿੰਦੇ ਵੀ ਮੈਂ ਅੱਠ ਕਰੋੜ ਤੋਂ ਵੱਧ ਪੈਸਾ ਇਨਵੈਸਟ ਕਰਤਾ। ਹੁਣ ਇੱਕ ਤਾਂ ਇਹ ਸਵਾਲ ਬਹੁਤ ਵੱਡਾ ਹੈ ਕਿ ਮੁਨਾਫੇ ਦਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਉਮੀਦ ਸੀ ਅਮਰ ਸਿੰਘ ਚਾਹਲ ਉਹਨਾਂ ਨੂੰ ਵੀ ਮੈਨੂੰ ਜ਼ਿਆਦਾ ਤੋਂ ਜ਼ਿਆਦਾ ਮੁਨਾਫਾ ਹੋਵੇ, ਜਾਂ ਅਸੀਂ ਇਹ ਕਹਿ ਲਈਏ ਕਿ ਹੱਦ ਤੋਂ ਵੱਧ ਮੁਨਾਫੇ ਦਾ ਚਾਅ ਸੀ। ਮੈਂ ਲਾਲਚ ਸ਼ਬਦ ਨਹੀਂ ਵਰਤਦਾ। ਆਈਜੀ ਸਾਹਿਬ ਨੂੰ ਮੁਨਾਫੇ ਦਾ ਚਾਅ ਸੀ। ਕਹਿੰਦੇ ਮੈਂ ਆਪਣੇ ਰਿਸ਼ਤੇਦਾਰਾਂ ਤੋਂ, ਦੋਸਤਾਂ ਮਿੱਤਰਾਂ ਤੋਂ ਉਧਾਰ ਲੈ ਕੇ ਵੀ ਪੈਸਾ ਇਨਵੈਸਟ ਕਰਤਾ। ਇਹ ਗੱਲ ਬੜੀ ਹੈਰਾਨੀ ਵਾਲੀ ਹੈ। ਅਗਰ ਆਈਜੀ ਸਾਹਿਬ ਤੁਹਾਡੇ ਕੋਲੇ ਆਪਣਾ ਪੈਸਾ ਪੰਜਾਹ ਲੱਖ, ਇੱਕ ਕਰੋੜ, ਡੇਢ ਕਰੋੜ, ਤੁਸੀਂ ਜਿੰਨਾ ਵੀ ਇਨਵੈਸਟ ਕਰਨਾ ਚਾਹੁੰਦੇ ਸੀ, ਵੈਸੇ ਤਾਂ ਤੁਹਾਨੂੰ ਆਪਣਾ ਹੀ ਕਰਨਾ ਚਾਹੀਦਾ ਸੀ। ਹੁਣ ਕਹਿੰਦੇ ਜੀ ਉਹ WhatsApp group 'ਚ ਐਪਲੀਕੇਸ਼ਨਾਂ ਦੇ ਜ਼ਰੀਏ ਉਹ ਦਿਖਾ ਦਿੰਦੇ ਸੀ ਸਾਨੂੰ ਵੀ ਦੇਖੋ ਜੀ ਕਿੰਨੀ ਤਰੱਕੀ ਹੋ ਰਹੀ ਹੈ, ਇੰਨੇ ਪੈਸੇ ਲਾਓ, ਇੰਨੀ ਇਨਵੈਸਟਮੈਂਟ ਹੋ ਰਹੀ ਹੈ, ਇੰਨੇ ਪ੍ਰੋਫਿਟ ਹੋ ਰਹੇ ਨੇ, ਇੰਨੀ ਗਰੋਥ ਹੋ ਰਹੀ ਹੈ। ਉਹ ਕਹਿੰਦੇ ਜੀ ਮੈਂ ਵੀ ਬਸ ਉਲਝ ਗਿਆ, ਲਾਲਚ 'ਚ ਆ ਗਿਆ ਕਹਿ ਦੋ, ਤੇ ਇਧਰੋਂ ਉਧਰੋਂ ਪੈਸੇ ਫੜ ਕੇ ਕਹਿੰਦੇ ਅੱਠ ਕਰੋੜ ਦਿੱਤਾ। ਹੁਣ ਉੱਥੇ ਕੈਸ਼ ਤਾਂ ਦਿੱਤਾ ਨਹੀਂ ਜਾ ਸਕਦਾ, ਕਿਉਂਕਿ ਉਹ ਸਾਰੀ ਸਾਰਾ ਪੈਸਾ ਜਦੋਂ ਆਨਲਾਈਨ ਟ੍ਰਾਂਸਫਰ ਹੋਇਆ, ਕਿਤੇ ਨਾ ਕਿਤੇ ਖਾਤਿਆਂ 'ਚ ਇੱਕ ਨੰਬਰ ਦਾ ਪੈਸਾ ਹੀ ਹੈ। ਹੁਣ ਆਈਜੀ ਸਾਹਿਬ ਦੱਸਦੇ ਨੇ ਸੁਸਾਈਡ ਨੋਟਾਂ ਦੇ ਵਿੱਚ, ਹਾਲਾਂਕਿ ਉਹ ਬਚ ਗਏ, ਪਰ ਉਹਨਾਂ ਨੇ ਸਾਰਾ ਇੰਤਜ਼ਾਮ ਕਰਤਾ ਸੀ ਵੀ ਜੇ ਮੈਂ ਨਾ ਬਚਿਆ ਤੇ ਇਹ ਸੁਸਾਈਡ ਨੋਟਾਂ ਦੇ ਆਧਾਰ ਤੇ ਇਹਦੀ ਜਾਂਚ ਹੋਵੇ। ਉਹ ਕਹਿੰਦੇ ਜੀ ਮੈਂ Axis bank, H D F C ਤੇ ਆਈ ਸੀ ਸੀ ਬੈਂਕ ਦੇ ਖਾਤਿਆਂ 'ਚੋਂ ਅੱਠ ਕਰੋੜ ਤੋਂ ਜ਼ਿਆਦਾ ਪੈਸਾ ਟ੍ਰਾਂਸਫਰ ਕਰਤਾ ਸੀ, ਇਨਵੈਸਟ ਕਰਤਾ ਸੀ ਤੇ ਸੱਤ ਕਰੋੜ ਰੁਪਏ ਉਧਾਰ ਲਏ ਸੀ। ਹੁਣ ਇਹ ਗੱਲ ਬੜੀ ਹੈਰਾਨੀ ਵਾਲੀ ਹੈ IG ਸਾਹਿਬ ਤੁਹਾਡੇ ਲਈ, ਬਾਕੀ ਅਫਸਰ ਵੀ ਜ਼ਰੂਰ ਧਿਆਨ ਨਾਲ ਸੁਣਨ, ਖਾਸ ਤੌਰ ਤੇ ਉਹ ਵਿਅਕਤੀ ਜ਼ਰੂਰ ਸੁਣਨ ਇਸ ਗੱਲ ਨੂੰ, IG ਸਾਹਿਬ ਦੀ ਖਬਰ ਨੂੰ, ਜਿਹੜੇ ਰਿਟਾਇਰ ਨੇ, ਕਿਉਂਕਿ ਜਦੋਂ ਵਿਅਕਤੀ ਰਿਟਾਇਰ ਹੁੰਦਾ ਹੈ ਤੇ ਉਹਦੇ ਕੋਲੇ ਜਿਹੜਾ ਪੈਸਾ ਆਉਂਦਾ ਹੈ, ਉਹਦੀ ਕੋਸ਼ਿਸ਼ ਹੁੰਦੀ ਹੈ ਵੀ ਇਹਨੂੰ ਮੈਂ ਵਧਾ ਲਾਂ, ਪਰ ਇਹਦੇ ਲਈ ਬਹੁਤ ਸੋਚ ਸਮਝ ਕੇ ਤੁਹਾਨੂੰ ਇਨਵੈਸਟਮੈਂਟ ਕਰਨੀ ਚਾਹੀਦੀ ਹੈ ਔਰ ਉਧਾਰ ਲੈ ਕੇ ਤਾਂ ਇਨਵੈਸਟਮੈਂਟ ਕਰਨੀ ਹੀ ਨਹੀਂ ਚਾਹੀਦੀ। ਹੁਣ ਉਹ ਕਹਿੰਦੇ ਜੀ ਮੈਂ ਸੱਤ ਕਰੋੜ ਰੁਪਇਆ ਉਧਾਰ ਲਿਆ ਸੀ, IG ਸਾਹਿਬ ਕਹਿੰਦੇ। ਹੁਣ ਜੇ ਸੱਤ ਕਰੋੜ ਰੁਪਇਆ ਉਧਾਰ ਲਿਆ ਸੀ ਤੇ ਉਹਨਾਂ ਦੇ ਨਾਲ ਠੱਗੀ ਵੱਜ ਗਈ, ਤੇ ਫਿਰ ਜਿਨ੍ਹਾਂ ਨੇ ਪੈਸੇ ਦਿੱਤੇ ਸੀ ਉਹ ਵੀ ਉਮੀਦ ਕਰਦੇ ਹੋਣੇ ਆ ਵੀ IG ਸਾਹਿਬ ਅਸੀਂ ਤੁਹਾਨੂੰ ਪੈਸਾ ਦਿੱਤਾ ਸੀ, ਸਾਡਾ ਪ੍ਰੋਫਿਟ ਦੱਸਿਓ ਕਿੰਨਾ ਕੁ ਬਣਿਆ ਤੇ ਕਦੋਂ ਕੁ ਸਾਨੂੰ ਮਿਲਣਗੇ। ਤੇ IG ਸਾਹਿਬ ਕਹਿੰਦੇ ਜਦੋਂ ਮੈਨੂੰ ਸ਼ੱਕ ਸ਼ੁੱਕ ਹੋਇਆ, ਉਸ ਤੋਂ ਪਹਿਲਾਂ ਜਦੋਂ ਮੈਂ ਪ੍ਰੋਫਿਟ ਐਡੇ ਐਡੇ ਦੇਖੇ ਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਪੈਸਾ ਕੱਢਣਾ। ਤੇ ਉਹ ਕਹਿੰਦੇ ਜਦੋਂ ਮੈਂ ਪੈਸਾ ਵਾਪਸ ਕਢਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਫਿਰ ਉਹ ਟੈਕਸ ਦੀ ਗੱਲ ਆ ਗਈ, ਸਰਵਿਸ ਚਾਰਜ ਦੀ ਗੱਲ ਆ ਗਈ ਤੇ ਆਨਾਕਾਨੀ ਹੋਣ ਲੱਗ ਗਈ। ਮਾੜਾ ਮੋਟਾ ਪੈਸਾ ਕਹਿੰਦੇ ਮੈਂ ਜਿਹੜਾ ਵਾਪਸ ਲੈ ਰਿਹਾ ਸੀ ਤੇ ਉਹਦੇ ਤੇ ਉਹਨਾਂ ਨੇ ਮੇਰੇ ਕੋਲੋਂ ਟੈਕਸ ਦੇ ਨਾਂ ਤੇ ਪੈਸੇ ਵਸੂਲ ਕੀਤੇ। ਉਹ ਲਿਖਦੇ ਨੇ ਆਪਣੇ ਉਹਦੇ ਵਿੱਚ ਵੀ ਕਹਿੰਦੇ ਮੈਂ ਪੰਜ ਕਰੋੜ ਰੁਪਏ ਕੱਢਣ ਦੀ ਕੋਸ਼ਿਸ਼ ਕੀਤੀ ਸੀ ਤੇ ਉਹਦੇ 'ਚ ਇੱਕ ਪੁਆਇੰਟ ਪੰਜ ਪਰਸੈਂਟ ਸਰਵਿਸ ਫੀਸ ਤੇ ਤਿੰਨ ਪਰਸੈਂਟ ਟੈਕਸ ਦੇ ਨਾਂ ਤੇ ਦੋ ਪੁਆਇੰਟ ਪੱਚੀ ਕਰੋੜ ਵਸੂਲ ਕੀਤੇ ਗਏ। ਕਹਿੰਦੇ ਇਹਦੇ ਬਾਅਦ ਵੀ ਪੈਸੇ ਨਹੀਂ ਦਿੱਤੇ ਗਏ ਤੇ ਦੁਬਾਰਾ ਦੋ ਕਰੋੜ ਰੁਪਏ, ਫਿਰ ਵੀਹ ਲੱਖ ਰੁਪਏ ਪ੍ਰੀਮੀਅਮ ਮੈਂਬਰਸ਼ਿਪ ਫੀਸ ਦੇ ਨਾਂ ਤੇ ਮੰਗੇ ਗਏ। ਮਤਲਬ ਉਹ ਕਹਿੰਦੇ ਮੇਰੇ ਪੈਸੇ ਮੋੜੇ ਨਹੀਂ ਤੇ ਉਹ ਕੁਝ ਨਾ ਕੁਝ ਮੇਰੇ ਤੋਂ ਮੰਗਦੇ ਰਹੇ, IG ਸਾਹਿਬ ਕਹਿੰਦੇ। ਹੁਣ IG ਐਡਾ ਵੱਡਾ ਜਿਹੜਾ ਹੈਗਾ ਇੰਸਪੈਕਟਰ ਜਨਰਲ ਆਫ ਪੁਲਿਸ, ਇਹ ਤੋਂ ਹੇਠਾਂ ਹੁੰਦੇ ਨੇ ਡੀਆਈਜੀ, ਡਿਪਟੀ ਇੰਸਪੈਕਟਰ ਜਨਰਲ। ਹੁਣ ਉਹ ਡਿਪਟੀ ਇੰਸਪੈਕਟਰ ਜਨਰਲ ਅਸੀਂ ਸੁਣੇ ਨੇ ਹਰਚੰਦ ਸਿੰਘ ਭੁੱਲਰ ਸਾਹਿਬ, ਜਿਹੜੇ ਜਿਨ੍ਹਾਂ ਦੇ ਘਰੋਂ ਵੀ ਕਰੋੜਾਂ ਰੁਪਏ ਮਿਲੇ ਸੀ, ਸੱਤ ਕਰੋੜ ਤੋਂ ਸ਼ਾਇਦ ਜ਼ਿਆਦਾ ਹੀ ਸੀ ਕੁਝ ਸਮਾਂ ਪਹਿਲਾਂ, ਤੇ ਉਹਨਾਂ ਦੇ ਘਰੋਂ ਪੈਸੇ ਮਿਲੇ ਸੀ। ਉਹਨਾਂ ਤੇ ਤਾਂ ਸੀਬੀਆਈ ਨੇ ਸੀਬੀਆਈ ਨੇ ਉਹਨਾਂ ਨੂੰ ਕਰਪਸ਼ਨ 'ਚ ਗ੍ਰਿਫਤਾਰ ਕੀਤਾ ਸੀ। ਅੱਛਾ, ਹੁਣ ਸੀਬੀਆਈ ਨੇ ਹਰਚਰਨ ਸਿੰਘ ਭੁੱਲਰ ਦੇ ਮਾਮਲੇ ਦੇ ਵਿੱਚ ਗ੍ਰਹਿ ਮੰਤਰਾਲੇ ਤੋਂ ਮੰਗੀ ਹੈ ਮਨਜ਼ੂਰੀ ਕਿ ਗ੍ਰਹਿ ਮੰਤਰਾਲਾ ਮਨਜ਼ੂਰੀ ਦੇ ਦੇ, ਅਮਿਤ ਸ਼ਾਹ ਜੀ ਦਾ ਮਹਿਕਮਾ, ਤਾਂ ਕਿ ਅਸੀਂ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਖਿਲਾਫ ਅਦਾਲਤ 'ਚ ਕੇਸ ਚਲਾਈਏ। ਹਜੇ ਤੱਕ ਕੇਸ ਚਲਾਉਣ ਦੀ ਮਨਜ਼ੂਰੀ ਨਹੀਂ ਮਿਲੀ, ਪਰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਜਦੋਂ ਸੀਬੀਆਈ ਮਨਜ਼ੂਰੀ ਮੰਗਦੀ ਹੈ ਤੇ ਉਹ ਮਿਲ ਜਾਣੀ ਹੈ ਤੇ ਫਿਰ ਵਿਧੀਵਤ ਕੇਸ ਚੱਲੂਗਾ ਹਰਚਰਨ ਸਿੰਘ ਭੁੱਲਰ ਤੇ। ਜਿਵੇਂ aam aadmi party ਨੇ ਪੰਜਾਬ ਦੇ ਗਵਰਨਰ ਤੋਂ ਮਨਜ਼ੂਰੀ ਲੈ ਕੇ ਬਿਕਰਮ ਸਿੰਘ ਮਜੀਠੀਆ ਤੇ ਵੀ ਡੀਏ ਦਾ ਕੇਸ, ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਅਦਾਲਤ ਦੇ ਵਿੱਚ ਸ਼ੁਰੂ ਕਰ ਕਰਤਾ ਹੋਇਆ, ਉਹਦੀਆਂ ਵੀ ਪੇਸ਼ੀਆਂ ਛੇਤੀ ਸ਼ੁਰੂ ਹੋ ਜਾਣਗੀਆਂ। ਮਤਲਬ ਡੀਆਈਜੀ ਦੀ ਗੱਲ ਚਲੋ ਸਾਰੇ ਜਾਣਦੇ ਆ, ਹੁਣ ਆਈਜੀ ਸਾਹਿਬ ਇਹਨਾਂ ਨੇ ਸੱਤ ਕਰੋੜ ਉਧਾਰ ਲੈ ਕੇ ਦੇਤਾ ਤੇ ਵਾਪਸ ਮੁੜ ਨਹੀਂ ਸੀ ਰਿਹਾ, ਫਸ ਗਏ, ਮਾਨਸਿਕ ਦਬਾਅ ਚ ਆ ਗਏ, ਬਹੁਤ ਜ਼ਿਆਦਾ ਚਿੰਤਾ ਚ ਆ ਗਏ ਔਰ ਸੁਸਾਈਡ ਨੋਟ 'ਚ ਲਿਖਿਆ ਵੀ ਇਹ ਪੈਸਾ ਸਾਰਾ ਦਵਾਇਆ ਜਾਵੇ, ਮੇਰੇ ਪਰਿਵਾਰ ਨੂੰ ਦਿੱਤਾ ਜਾਵੇ, ਤਾਂ ਕਿ ਜਿਨ੍ਹਾਂ ਜਿਨ੍ਹਾਂ ਦਾ ਪੈਸਾ ਹੈ ਉਹਨਾਂ ਨੂੰ ਦਿੱਤਾ ਜਾਵੇ। ਸੋ ਇੱਕ ਤਰ੍ਹਾਂ ਨਾਲ ਇਹ ਮੰਨਿਆ ਜਾਂਦਾ ਹੈ ਕਿ ਉਹ ਬਹੁਤ ਵੱਡੇ ਮਾਨਸਿਕ ਬੋਝ ਥੱਲੇ ਆ ਗਏ ਵੀ ਮੈਂ ਹੁਣ ਅਗਰ ਮੈਨੂੰ ਇਹ ਪੈਸਾ ਨਹੀਂ ਦੇ ਰਹੇ, ਤੇ ਉਹ ਕਹਿੰਦੇ ਫਿਰ ਮੈਨੂੰ ਪਤਾ ਲੱਗਿਆ ਵੀ ਮੇਰੇ ਨਾਲ ਫਰਾਡ ਹੋ ਗਿਆ, ਇਹ ਆਨਲਾਈਨ ਐਪਲੀਕੇਸ਼ਨ ਦੇ ਨਾਂ ਤੇ ਮੇਰੇ ਨਾਲ ਫਰਾਡ ਕਰ ਗਏ। ਹੁਣ ਪਹਿਲੀ ਤਾਂ ਗੱਲ, ਕਿਸੇ ਵੀ WhatsApp group 'ਚ ਜਦੋਂ ਤੁਸੀਂ ਜਾਂਦੇ ਹੋ, ਕੋਈ WhatsApp group ਹੈ, ਉੱਥੇ ਮਿੱਠੀਆਂ ਮਿੱਠੀਆਂ ਗੱਲਾਂ ਹੋ ਰਹੀਆਂ ਨੇ, ਉਹ ਕਿਸੇ ਐਪ ਦਾ ਵਰਤੋਂ ਕਰਦੇ ਨੇ, ਤੁਸੀਂ ਉਸ ਐਪ ਨੂੰ ਇੰਸਟਾਲ ਕਰ ਲੈਂਦੇ ਹੋ ਤੇ ਫਿਰ ਤੁਸੀਂ ਇਨਵੈਸਟਮੈਂਟ ਸ਼ੁਰੂ ਕਰ ਦਿੰਦੇ ਹੋ, ਤੇ ਫਿਰ ਇਹ ਮਾਮਲਾ ਬੜਾ ਚਿੰਤਾਜਨਕ ਬਣ ਜਾਂਦਾ। ਸੋ ਇਸ ਕਰਕੇ ਬਹੁਤ ਸੋਚ ਸਮਝ ਕੇ, ਬਹੁਤ ਖੋਜ ਪੜਤਾਲ ਕਰਕੇ ਅਗਰ ਤੁਸੀਂ ਕਿਸੇ ਮਿਊਚੁਅਲ ਫੰਡ 'ਚ ਪੈਸੇ ਲਾਉਣੇ ਨੇ, ਪਹਿਲਾਂ ਉਸ ਵਿਅਕਤੀ ਦੇ ਦਫ਼ਤਰ ਜਾਓ ਜਿਹੜਾ ਲੀਗਲ ਅਥਾਰਟੀ ਹੈ, ਕੋਈ ਕੰਮ ਕਰਦਾ, ਉਹਦਾ ਥਾਂ ਪਤਾ ਟਿਕਾਣਾ ਵੇਖੋ। ਮਿਊਚੁਅਲ ਫੰਡ 'ਚ ਵੀ ਜੇ ਇਨਵੈਸਟ ਕਰਨਾ ਹੈ, ਬੈਂਕਾਂ 'ਚ ਜਾਓ, ਬੈਂਕਾਂ ਤੋਂ ਜਾਣਕਾਰੀ ਲਓ ਵੀ ਤੁਸੀਂ ਕਿਹੜੇ ਫੰਡ 'ਚ ਤੁਹਾਨੂੰ ਇਨਵੈਸਟ ਕਰਨਾ ਚਾਹੀਦਾ। ਸੋ ਆਪਣੀ ਰਿਟਾਇਰਮੈਂਟ ਦੇ ਪੈਸੇ ਦੇ ਨਾਲ ਨਾਲ ਆਈਜੀ ਸਾਹਿਬ ਨੇ ਰਿਸ਼ਤੇਦਾਰਾਂ ਤੋਂ ਉਧਾਰ ਲੈ ਕੇ ਸੱਤ ਕਰੋੜ ਵੀ ਹੈ ਐਪਲੀਕੇਸ਼ਨ 'ਚ ਚਾੜਤਾ, ਤੇ ਜਦੋਂ ਫਿਰ ਐਡੀ ਜ਼ਿਆਦਾ ਦਿਮਾਗੀ ਟੈਨਸ਼ਨ, ਸੱਤ ਅੱਠ ਕਰੋੜ ਬੜਾ ਔਖਾ ਹੁੰਦਾ। ਜਿਹਦੇ ਕੋਲੇ ਇਮਾਨਦਾਰੀ ਦਾ ਉਹਦੇ ਲਈ ਤਾਂ ਬਹੁਤ ਔਖਾ ਹੈ। ਸੋ ਇਸ ਕਰਕੇ ਫਿਰ ਆਈਜੀ ਸਾਹਿਬ ਨੇ ਸ਼ਾਇਦ ਇਹ ਕਦਮ ਚੁੱਕਿਆ ਜਿਹੜਾ ਉਹਨਾਂ ਨੇ ਸੁਸਾਈਡ ਨੋਟ ਲਿਖਿਆ, ਪਰ ਸ਼ੁਕਰ ਹੈ ਰੱਬ ਦਾ ਕਿ ਉਹਨਾਂ ਦੀ ਜਾਨ ਬਚ ਗਈ। ਤੇ ਜਿਹੜਾ ਇਹ ਫਰਾਡ ਹੋਇਆ, ਮੈਨੂੰ ਲੱਗਦਾ ਹੈ ਕਿ ਸਾਡੀਆਂ ਸੈਂਟਰਲ ਏਜੰਸੀਆਂ ਦੇ ਨਾਲ ਨਾਲ ਪੰਜਾਬ ਸਰਕਾਰ ਔਰ ਪੰਜਾਬ ਦੇ ਡੀਜੀਪੀ ਇਹ ਜ਼ਰੂਰ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਨਗੇ ਔਰ ਕੇਂਦਰ ਸਰਕਾਰ ਵੀ ਕਾਰਵਾਈ ਕਰੂਗੀ, ਕਿਉਂਕਿ ਕਿਸੇ ਖਾਤੇ 'ਚ ਤਾਂ ਆਈਜੀ ਸਾਹਿਬ ਨੇ ਪੈਸਾ ਪਾਇਆ ਨਾ, ਜਿਹੜਾ ਉਹਨਾਂ ਨੂੰ ਟਰਾਂਸਫਰ ਕੀਤਾ ਪੈਸਾ, ਉਹ ਟਰਾਂਸਫਰ ਤਾਂ ਬੈਂਕ ਖਾਤਿਆਂ 'ਚ ਹੀ ਹੋਇਆ। ਸੋ ਆਈਜੀ ਅਮਰ ਸਿੰਘ ਚਾਹਲ ਉਹਨਾਂ ਦੇ ਖਾਤਿਆਂ 'ਚੋਂ ਜਿਹੜੇ ਜਿਹੜੇ ਬੈਂਕ ਖਾਤਿਆਂ 'ਚ ਪੈਸਾ ਗਿਆ, ਉਹ ਸਾਰੇ ਬੈਂਕ ਖਾਤੇ ਫਰੀਜ਼ ਕਰਕੇ ਮੁਕੰਮਲ ਇਨਕੁਆਇਰੀ ਹੋਣੀ ਚਾਹੀਦੀ ਹੈ। ਹੋ ਸਕਦਾ ਆਈਜੀ ਅਮਰ ਸਿੰਘ ਚਾਹਲ ਤੋਂ ਤਾਂ ਪੈਸਾ ਉਹਨਾਂ ਨੇ ਲਿਆ ਹੀ ਲਿਆ, ਹੋਰਾਂ ਤੋਂ ਪਤਾ ਨਹੀਂ ਕਿੰਨਾ ਕਿੰਨਾ ਪੈਸਾ ਲਿਆ ਹੋਣਾ। ਔਰ ਅਗਰ ਉਹ ਬਿਲਕੁਲ ਸਹੀ ਨੇ, ਲੀਗਲ ਨੇ, ਤੇ ਫਿਰ ਸਰਕਾਰ ਖੁਲਾਸਾ ਕਰੇ ਵੀ ਆਈਜੀ ਸਾਹਿਬ ਨੂੰ ਦੱਸਿਆ ਜਾਵੇ ਵੀ ਇਹਨਾਂ ਦੇ ਪੈਸੇ ਕਿਉਂ ਨਹੀਂ ਮੋੜੇ ਫਿਰ ਉਹਨਾਂ ਨੇ। ਸੋ ਇਹ ਗੱਲਾਂ, ਸਾਈਬਰ ਫਰਾਡ ਅੱਜਕੱਲ ਬਹੁਤ ਜ਼ਿਆਦਾ ਹੈ, ਸਾਈਬਰ ਕ੍ਰਾਈਮ ਬਹੁਤ ਜ਼ਿਆਦਾ ਹੈ, ਬੜੇ ਸੁਚੇਤ ਹੋਣ ਦੀ ਲੋੜ ਹੈ। ਅੱਖਾਂ ਬੰਦ ਕਰਕੇ ਇਨਵੈਸਟਮੈਂਟ ਔਰ ਲਾਲਚ, ਮੁਨਾਫੇ ਦੇ ਲਾਲਚ ਦੇ ਵਿੱਚ ਜ਼ਰੂਰਤ ਤੋਂ ਵੱਧ ਇਨਵੈਸਟਮੈਂਟ ਇਹ ਬੜੀ ਖਤਰਨਾਕ ਹੋ ਸਕਦੀ ਹੈ। ਸੋ ਮੈਨੂੰ ਲੱਗਦਾ ਹੈ ਆਈਜੀ ਸਾਹਿਬ ਦੇ ਨਾਲ ਜੋ ਕੁਝ ਵਾਪਰਿਆ, ਇਹ ਬੜਾ ਮੰਦਭਾਗਾ ਹੈ। ਉਹਨਾਂ ਦੀ ਜਾਨ ਬਚ ਗਈ ਤੇ ਹੁਣ ਉਮੀਦ ਕਰਾਂਗੇ ਕਿ ਸਰਕਾਰਾਂ ਉਹਨਾਂ ਦਾ ਪੈਸਾ ਦਵਾ ਦੇਣ, ਤਾਂ ਕਿ ਆਈਜੀ ਸਾਹਿਬ ਜਦੋਂ ਦੁਬਾਰਾ ਘਰੇ ਆਉਣ ਤੇ ਕਿਸੇ ਤਰ੍ਹਾਂ ਦੀ ਉਹਨਾਂ ਦੀ ਮਾਨਸਿਕ ਸਥਿਤੀ ਤੇ ਦਿੱਕਤ ਨਾ ਹੋਵੇ, ਕੋਈ ਬੋਝ ਉਹਨਾਂ ਨੂੰ ਨਾ ਰਵੇ। ਉਹਨਾਂ ਦੀ ਇਸ ਇਹ ਜਿਹੜਾ ਕੁਝ ਉਹਨਾਂ ਨਾਲ ਵਾਪਰਿਆ, ਇਹਦੇ ਨਾਲ ਹੋਰ ਲੋਕਾਂ ਨੂੰ ਵੀ ਧਿਆਨ ਰੱਖਣ ਦੀ ਜ਼ਰੂਰਤ ਹੈ। ਤੁਸੀਂ ਵੀ ਕਿਸੇ ਅਗਰ ਐਪ ਊਪ 'ਚ ਪੈਸੇ ਪਾ ਰਹੇ ਹੋ ਤੇ ਉਹਦੇ ਬਾਰੇ ਜਿਹੜੇ ਐਕਸਪਰਟ ਨੇ ਉਹਨਾਂ ਤੋਂ ਜਾਣਕਾਰੀ ਹਾਸਲ ਕਰੋ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਪੰਜਾਬ ਨਾਲ ਜੁੜੇ ਕਈ ਖਾਸ ਮੁੱਦਿਆਂ ਤੇ, ਪੰਜਾਬ ਦੀ ਪੋਲਿਟਿਕਸ ਤੇ ਤੁਸੀਂ ਆਪਣਾ ਸਿਆਸੀ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਚੈਨਲ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਵੀ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਲਗਾਤਾਰ ਸਾਂਝੇ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਅੱਗੇ ਵਧਾਵਾਂਗੇ। ਤੁਸੀਂ ਆਪਣੀ ਵੀਡੀਓ ਜਾਂ ਆਡੀਓ ਸਾਨੂੰ ਭੇਜ ਸਕਦੇ ਹੋ, ਅਸੀਂ ਤੁਹਾਡੇ ਪੱਖ ਦੇ ਨਾਲ ਉਸ ਨੂੰ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।